ਜੇਕਰ ਤੁਸੀਂ ਵੀ ਵਾਹਨਾਂ ਦੇ ਵਿੱਚ ਪੈਸੇ ਰੱਖਦੇ ਹੋ ਤਾਂ ਅੱਜ ਤੋਂ ਹੋ ਜਾਓ ਸਾਵਧਾਨ, ਕਿਉਂਕਿ ਇੱਕ ਵਿਅਕਤੀ ਦੀ ਐਕਟਿਵਾ ਦੇ ਵਿੱਚ ਰੱਖੇ ਹੋਏ ਪੈਸੇ ਲੈ ਕੇ ਚੋਰ ਫਰਾਰ ਹੋ ਗਿਆ। ਨਾਲ ਹੀ ਜਾਂਦੇ ਹੋਏ ਐਕਟਿਵਾ ਲੈ ਕੇ ਵੀ ਚੋਰ ਰਫੂ ਚੱਕਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਮਾਮਲਾ ਜੋ ਹੈ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਮੋਗਾ ਦੇ ਲਾਲ ਸਿੰਘ ਰੋਡ ਉੱਤੇ ਦਿਨ ਦਿਹਾੜੇ ਇੱਕ ਦੁਕਾਨ ਦੇ ਬਾਹਰ ਖੜੀ ਐਕਟਿਵਾ ਦੇ ਵਿੱਚ ਰੱਖੇ ਹੋਏ 6 ਲੱਖ ਰੁਪਏ ਦੀ ਨਕਦੀ ਤੇ ਐਕਟਿਵਾ ਲੈ ਕੇ ਚੋਰ ਰਫੂ ਚੱਕਰ ਹੋ ਗਿਆ। ਸਾਰੀ ਘਟਨਾ ਜੋ ਹੈ ਲੱਗੇ ਹੋਏ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਅਤੇ ਮੌਕੇ ਉੱਤੇ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਮਾਮਲੇ ਦੇ ਸੰਬੰਧੀ ਐਕਟਿਵਾ ਦੇ ਮਾਲਕ ਰਾਜਨ ਸਿੰਘ ਨੇ ਦੱਸਿਆ ਕਿ ਮੋਗਾ ਦੇ ਲਾਲ ਸਿੰਘ ਰੋਡ ਉੱਤੇ ਉਸ ਦਾ ਇੱਕ ਚਿਪਸ ਤੇ ਕੁਰਕੁਰੇ ਦਾ ਗੋਦਾਮ ਬਣਾਇਆ ਹੋਇਆ ਹੈ। 12 ਤਰੀਕ ਨੂੰ ਸਵੇਰੇ 11 ਵਜੇ ਕਰੀਬ ਬੈਂਕ ਜਾਣ ਦੇ ਲਈ 6 ਲੱਖ ਰੁਪਏ ਉਸਨੇ ਐਕਟਿਵਾ ਦੇ ਵਿੱਚ ਰੱਖੇ ਤੇ ਕਿਸੇ ਕੰਮ ਦੇ ਲਈ ਗੋਦਾਮ ਦੇ ਅੰਦਰ ਚਲਾ ਗਿਆ। ਜਦੋਂ ਬਾਹਰ ਆ ਕੇ ਦੇਖਿਆ ਤਾਂ ਉਸਦੀ ਐਕਟਿਵਾ ਬਾਹਰ ਨਹੀਂ ਸੀ। ਮੌਕੇ ਉੱਤੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਤੋਂ ਪਤਾ ਲੱਗਿਆ ਕਿ ਇੱਕ ਵਿਅਕਤੀ ਪੈਦਲ ਆਇਆ, ਐਕਟਿਵਾ ਲੈ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਵਿੱਚ 112 ਨੰਬਰ ਉੱਤੇ ਫੋਨ ਕਰਕੇ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ ਤਾਂ ਪੁਲਿਸ ਮੌਕੇ ਉੱਤੇ ਪਹੁੰਚ ਗਈ ਹੈ। ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਸੀਸੀਟੀਵੀ ਕੈਮਰੇ ਦੇ ਆਧਾਰ ਤੇ ਹੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਪੁਲਿਸ ਨੇ। ਤਾਂ ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਹੈ, ਸੁਣਦੇ ਹਾਂ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਾਜਨ ਗੋਇਲ।
ਕਿੱਥੋਂ ਦੇ ਰਹਿਣ ਵਾਲੇ?
ਮੋਗੇ ਤੋਂ ਸਰ।
ਅੱਜ ਇੱਕ ਸਕੂਟੀ ਚੋਰੀ ਹੋਈ ਹੈ ਜੀ।
ਹਾਂਜੀ, PB 29 AD 9168।
ਇਹ ਮਾਮਲਾ ਕੀ?
ਮੈਂ ਨਾ ਜਿਵੇਂ ਰੂਟੀਨ ਵਾਈਜ਼ ਅੱਗੇ ਬੈਂਕ ਜਾਂਦਾ ਸੀ ਤੇ ਮੈਂ ਬੈਂਕ ਜਾਣ ਦਾ ਟਾਈਮ ਸੀ ਕੁਝ 10:45, 11 ਵਜੇ ਦਾ ਟਾਈਮ ਸੀ ਤੇ ਮੈਂ ਫਿਰ ਮੈਨੂੰ ਫੋਨ ਆ ਗਿਆ ਦਫ਼ਤਰ ਤੋਂ ਕਿ ਤੁਸੀਂ ਬਿੱਲ ਕੱਟ ਦਿਓ। ਮੈਂ ਬਿੱਲ ਕੱਟਣ ਵਾਸਤੇ ਗਿਆ ਤੇ ਸਕੂਟਰੀ ਮੈਂ ਆਪਣੇ ਆਫਿਸ ਦੇ ਬਿਲਕੁਲ ਨਾਲ ਲਾ ਦਿੱਤੀ ਤੇ ਚਾਬੀ ਜਿਵੇਂ ਰੂਟੀਨ ਵਾਈਜ਼ ਮੈਂ ਅੱਗੇ ਕਾਊਂਟਰ ਤੇ ਰੱਖਦਾ ਉਵੇਂ ਰੱਖਦਾ ਸੀ। ਉਹਦੇ ਵਿੱਚ ਮੇਰੇ 6 ਲੱਖ ਰੁਪਇਆ ਸੀ, ਜਿਹਦੇ 500 ਵਾਲੀਆਂ ਗੁੱਟੀਆਂ 9 ਸੀ ਤੇ 200 ਵਾਲੀਆਂ ਗੁੱਟੀਆਂ 5 ਸੀ, 100 ਵਾਲੀਆਂ ਗੁੱਟੀਆਂ 5 ਸੀ।
ਹੋਇਆ ਕਿੱਥੇ ਹੈ?
ਇਹ ਸਰ ਆਪਣਾ ਉੱਚਾ ਟਿੱਬਾ ਰਾਮਨਗਰ।
ਦਫ਼ਤਰ ਦਾ?
ਹਾਂਜੀ, ਦਫ਼ਤਰ ਉੱਤੇ ਮੇਰਾ ਚਿਪਸ ਕੁਰਕੁਰੇ ਦਾ ਕੰਮ ਹੈ ਸਰ ਮੇਰਾ ਹੋਲਸੇਲ ਦਾ।
ਤੁਹਾਨੂੰ ਪਤਾ ਕਿੱਦਾਂ ਲੱਗਿਆ?
ਪਤਾ ਮੈਂ ਜਿਵੇਂ ਬਾਹਰ ਆਇਆ ਤੇ ਮੈਂ ਬਾਹਰ ਆਇਆ ਬਿੱਲ ਕੱਟ ਕੇ ਤੇ ਗੱਡੀ ਕੱਢੀ ਤੇ ਮੈਂ ਦੇਖਿਆ ਕਿ ਗੱਡੀ ਜਾ ਚੁੱਕੀ ਸੀ। ਮੈਂ ਬਾਹਰ ਆਇਆ ਤੇ ਮੇਰੀ ਸਕੂਟਰੀ ਹੈ ਨਹੀਂ ਸੀ ਤੇ ਸਕੂਟਰੀ ਜਦੋਂ ਮੈਂ ਫਿਰ ਮੈंने 112 ਨੰਬਰ ਤੇ ਕਾਲ ਕੀਤੀ ਤਾਂ ਫਿਰ ਉਸ ਦੇ ਬਾਅਦ ਤੋਂ ਅੱਧੇ ਘੰਟੇ ਬਾਅਦ ਉਹਨਾਂ ਦਾ ਫੋਨ ਆਇਆ ਕਿ ਮੈਂ ਇਹਨੂੰ ਲਿਖਾਓ, ਇਹਨੂੰ ਲਿਖਾਓ। ਫਿਰ ਮੈਂ ਫੋਕਲ ਪੁਆਇੰਟ ਜਾ ਕੇ ਕੰਪਲੇਂਟ ਦਿੱਤੀ ਹੋਈ।
ਕੋਈ ਸੀਸੀਟੀਵੀ ਉਹ?
ਹਾਂਜੀ ਸਰ, ਉੱਥੇ ਸੀਸੀਟੀਵੀ ਉਹਦੀ ਮੈंने ਵੀਡੀਓ ਤੇ ਫੋਟੋ ਤੁਹਾਨੂੰ ਪਾ ਦਿੱਤੀ।
ਬੰਦਾ ਹੈ ਕੌਣ, ਕੋਈ ਪਹਿਚਾਣ ਹੈ?
ਨਹੀਂ ਸਰ, ਕੋਈ ਬੰਦਾ ਨਹੀਂ।
ਕਿੰਨੇ ਬੰਦੇ ਆਇਆ?
ਸਿੰਗਲ ਸਿੰਗਲ ਬੰਦਾ ਸੀ। 11:16 ਦੀ ਗੱਲ ਹੈ।
ਸਕੂਟੀ ਲੈ ਕੇ ਫਿਰ ਉੱਥੇ ਲੈ ਕੇ ਚਲੇ ਗਏ ਜਾਂ?
ਸਰ, ਸਕੂਟਰੀ ਉੱਥੋਂ ਲੈ ਕੇ ਗਾਂਹ ਜਾ ਕੇ ਉਹਨੇ ਕਿੱਕ ਮਾਰੀ ਹੈ ਸਾਡੇ ਨੁੱਕਰ ਤੇ, ਉੱਥੋਂ ਤੋਰ ਕੇ ਲੈ ਕੇ ਗਿਆ।
ਹੋਇਆ ਕਿੱਥੇ ਹੈ?
ਇਹ ਸਰ ਆਪਣਾ ਉੱਚਾ ਟਿੱਬਾ ਰਾਮਨਗਰ।
ਹਾਂਜੀ, ਦਫ਼ਤਰ ਉੱਤੇ ਮੇਰਾ ਚਿਪਸ ਕੁਰਕੁਰੇ ਦਾ ਕੰਮ ਹੈ ਸਰ ਮੇਰਾ ਹੋਲਸੇਲ ਦਾ।
ਤੁਹਾਨੂੰ ਪਤਾ ਕਿੱਦਾਂ ਲੱਗਿਆ?
ਪਤਾ ਮੈਂ ਜਿਵੇਂ ਬਾਹਰ ਆਇਆ ਤੇ ਮੈਂ ਬਾਹਰ ਆਇਆ ਬਿੱਲ ਕੱਟ ਕੇ ਤੇ ਗੱਡੀ ਕੱਢੀ ਤੇ ਮੈਂ ਦੇਖਿਆ ਕਿ ਗੱਡੀ ਜਾ ਚੁੱਕੀ ਸੀ। ਮੈਂ ਬਾਹਰ ਆਇਆ ਤੇ ਮੇਰੀ ਸਕੂਟਰੀ ਹੈ ਨਹੀਂ ਸੀ। ਤੇ ਸਕੂਟਰੀ ਜਦੋਂ ਮੈਂ ਫਿਰ ਮੈंने 112 ਨੰਬਰ ਤੇ ਕਾਲ ਕੀਤੀ ਤਾਂ ਫਿਰ ਉਸ ਦੇ ਬਾਅਦ ਤੋਂ ਅੱਧੇ ਘੰਟੇ ਬਾਅਦ ਉਹਨਾਂ ਦਾ ਫੋਨ ਆਇਆ ਕਿ ਮੈਂ ਇਹਨੂੰ ਲਿਖਾਓ, ਇਹਨੂੰ ਲਿਖਾਓ। ਫਿਰ ਮੈਂ ਫੋਕਲ ਪੁਆਇੰਟ ਜਾ ਕੇ ਕੰਪਲੇਂਟ ਦਿੱਤੀ ਹੋਈ।
ਕੋਈ ਸੀਸੀਟੀਵੀ ਉਹ?
ਹਾਂਜੀ ਸਰ, ਉੱਥੇ ਸੀਸੀਟੀਵੀ, ਉਹਦੀ ਮੈंने ਵੀਡੀਓ ਤੇ ਫੋਟੋ ਤੁਹਾਨੂੰ ਪਾ ਦਿੱਤੀ।
ਬੰਦਾ ਹੈ ਤੁਹਾਨੂੰ ਕੋਈ ਪਹਿਚਾਣ ਹੈ?
ਨਹੀਂ ਸਰ, ਕੋਈ ਬੰਦਾ ਨਹੀਂ।
ਕਿੰਨੇ ਬੰਦੇ ਆਇਆ?
ਸਿੰਗਲ ਸਿੰਗਲ ਬੰਦਾ ਸੀ। 11:16 ਦੀ ਗੱਲ ਹੈ।
ਸਕੂਟਰੀ ਲੈ ਕੇ ਫਿਰ ਉੱਥੇ ਲੈ ਕੇ ਚਲੇ ਗਏ ਜਾਂ?
ਸਰ, ਸਕੂਟਰੀ ਉੱਥੋਂ ਲੈ ਕੇ ਗਾਂਹ ਜਾ ਕੇ ਉਹਨੇ ਕਿੱਕ ਮਾਰੀ ਹੈ ਸਾਡੇ ਨੁੱਕਰ ਤੇ, ਉੱਥੋਂ ਤੋਰ ਕੇ ਲੈ ਕੇ ਗਿਆ।